ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਲਓ ਜੀ, ਹੁਣ ਆਪਣੇ ਬਸ ਠੀਕ ਆ। ਬਹੁਤ ਭੈਣਾਂ, ਬਹੁਤ ਧੰਨਵਾਦ ਤੁਹਾਡਾ। ਮੈਨੂੰ ਬਹੁਤ ਭੈਣਾਂ ਪੁੱਛਦੀਆਂ ਨੇ ਵੀ ਜੀ ਹੁਣ ਤੁਸੀਂ ਕਿਵੇਂ ਆ? ਹਾਂ ਠੀਕ ਆ, ਨਹੀਂ ਹੁਣ ਤਾਂ ਠੀਕ ਹੋ ਗਿਆ। ਤੇ ਇੱਕ ਮੈਨੂੰ ਭੈਣਾਂ ਨੇ ਕਮੈਂਟ ਕੀਤੇ ਸੀ ਤੁਹਾਡੀ ਆਵਾਜ਼ ਘੱਟ ਆਉਂਦੀ ਆ। ਤੇ ਨਹੀਂ, ਮੈਂ ਨਾ ਬੁੱਲਾਂ ਦਾ ਕਰਕੇ ਥੋੜ੍ਹਾ ਘੱਟ ਬੋਲਦੀ ਆ, ਕਿਉਂਕਿ ਪੀਣ ਹੁੰਦੀ ਕਰਕੇ ਆਵਾਜ਼ ਆਪਣੀ ਬਹੁਤ ਆ। ਤੇ ਲਓ ਜੀ, ਅੱਜ ਆਪਾਂ ਕੱਪੜਿਆਂ ਦੀ ਵੀਡੀਓ ਨਹੀਂ ਲੈ ਕੇ ਆਉਂਦੇ ਗੇ, ਅੱਜ ਆਪਾਂ ਤੁਹਾਨੂੰ ਜਾਕਟਾਂ ਦੀ ਲੈ ਕੇ ਆਉਣੀ ਆ। ਜਾਕਟ ਬਣਾਈ ਆਪਾਂ, ਇਹ ਆਪਾਂ ਕੋਰੀਅਰ ਕਰਵਾਉਣੀ ਆ। ਇਹਦਾ ਪਿੰਡ ਕਾਲੇ ਕੇ ਬਲਾਕ ਦੇ ਵਿੱਚ ਤੁਹਾਨੂੰ ਪਾਉ ਡਾਟਾ ਮਿਲੂਗਾ ਵੀ ਕਿੰਨੇ ਦੀ ਇਹ ਰੇਟ ਹੈ ਇਹਦਾ, ਤੇ ਵੀ ਕਿੱਥੇ ਆਪਾਂ ਘੱਲਣੀ ਆ ਹਨਾ, ਉੱਥੋਂ ਤੁਹਾਨੂੰ ਇਹਦਾ ਪਤਾ ਲੱਗੂਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਡਿਜ਼ਾਈਨ ਵਗੈਰਾ ਹੀ ਦੱਸਦੇ ਹੁੰਦੇ ਆ, ਵੀ ਡਿਜ਼ਾਈਨ ਵਗੈਰਾ ਤੇ ਜਾਂ ਜਿਵੇਂ ਹੁਣ ਲੰਬਾਈ ਚੌੜਾਈ ਬਾਰੇ ਦੱਸਦੀ ਆ ਤੇ ਕਿੰਨੇ ਸਾਈਜ਼ ਦੀ ਦੀ ਆ, ਬਸ ਮੈਂ ਆਪਾਂ ਤੁਹਾਨੂੰ ਇੰਨਾ ਹੀ ਦੱਸਦੀ ਆ। ਤੇ ਲਓ ਜੀ ਦੇਖੋ, ਤੁਸੀਂ ਵੀ ਬਣਾਉਣੀ ਆ ਆਪਦਾ, ਤੁਸੀਂ ਨੰਬਰ ਆਪਣਾ ਸਕਰੀਨ ਦੇ ਉੱਪਰ ਹੀ ਹੁੰਦਾ ਹੈਗਾ, ਤੁਸੀਂ ਆਰਡਰ ਆਪਦਾ ਬੁੱਕ ਕਰਵਾ ਸਕਦੇ ਆ। ਦੇਖੋ ਜੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ ਸੀ ਪਹਿਲਾਂ, ਤੁਸੀਂ ਡਿਜ਼ਾਈਨ ਦੇਖੋ, ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋਈ ਆ। ਬਹੁਤ ਵਧੀਆ ਖੁੱਲ੍ਹੀਆਂ ਡੁੱਲੀਆਂ ਆਪਾਂ ਜੇਬਾਂ ਵੀ ਲਾਈਆਂ ਨੇ। ਦੇਖੋ ਜੀ, ਬਹੁਤ ਸੋਹਣੇ ਬਟਨ ਲਾਏ ਆ ਹਨਾ। ਤੇ ਲਓ ਜੀ, ਆਪਾਂ ਇਹਦੀ ਲੰਬਾਈ ਚੌੜਾਈ ਬਾਰੇ ਤੁਹਾਨੂੰ ਦੱਸਦੀ ਆ ਵੀ ਤੁਸੀਂ ਬਣਾਉਣੀ, ਬਹੁਤ ਭੈਣਾਂ ਪੁੱਛਦੀਆਂ ਜੀ ਸਾਨੂੰ ਲੰਬਾਈ ਚੌੜਾਈ ਬਾਰੇ ਦੱਸਿਆ ਕਰੋ ਹਨਾ। ਤੇ ਆਪਾਂ ਤੁਹਾਨੂੰ ਜੇਬ ਬਾਰੇ ਵੀ ਦੱਸਿਆ ਸੀਗਾ, ਬਹੁਤ ਵਧੀਆ ਭੈਣਾਂ ਨੇ ਕਮੈਂਟ ਕੀਤੇ ਵੀ ਤੁਸੀਂ ਬਹੁਤ ਵਧੀਆ ਸੌਖੇ ਤਰੀਕੇ ਨਾਲ ਦੱਸਿਆ ਹੈਗਾ ਵੀ ਜੇਬ ਵੀ ਤੁਸੀਂ ਕਿੱਦਾਂ ਕੱਢਣੀ ਆ। ਤੇ ਲਓ ਜੀ ਦੇਖੋ, ਲਓ ਜੀ ਇਹ ਹੈਗੀ ਆ ਜੀ ਜਿਨ੍ਹਾਂ ਦੀ ਕਵਰ ਸਤਾਰਾਂ ਤੋਂ ਅਠਾਰਾਂ, ਸੋਲਾਂ ਤੱਕ ਵੀ ਆਊਗੀ, ਸੋਲਾਂ ਸਤਾਰਾਂ ਤਿੰਨ ਸਾਈਜ਼ ਤੱਕ, ਕਿਉਂਕਿ ਇਹ ਸਟਿਚ ਬਾਲ ਹੁੰਦੀਆਂ ਨੇ। ਇਹ ਜਿਨ੍ਹਾਂ ਦੀ ਇੱਥੋਂ ਸੋਲਾਂ ਉਹਨਾਂ ਦੀ ਵੀ ਪ੍ਰੋਪਰ ਸਹੀ ਆਊ, ਸਤਾਰਾਂ ਦੀ ਅਠਾਰਾਂ, ਇਹ ਤਿੰਨ ਸਾਈਜ਼ ਦੀ ਸਹੀ ਹੋਊਗੀ। ਦੇਖੋ ਜੀ, ਬੈਕ ਸਾਈਡ ਆਪਾਂ ਇਸ ਤਰ੍ਹਾਂ ਬਣਾਈ ਆ। ਇਹ ਆਪਾਂ ਰੱਖਿਆ ਛਿਆਲੀ ਜੋਟੇ, ਕਿਉਂਕਿ ਤੁਹਾਨੂੰ ਪਤਾ ਆਪਾਂ ਤਾਂ ਪੰਜਾਬੀ 'ਚ ਜੋਟੇ ਕਹਿੰਦੇ ਆ, ਫੰਦੇ ਵਗੈਰਾ ਆਪਾਂ ਨਹੀਂ ਕਹਿੰਦੇ ਹੁੰਦੇ ਹਨਾ। ਇਹ ਆਪਾਂ ਛਿਆਲੀ ਜੋਟੇ ਰੱਖੇ ਆ ਇੱਥੋਂ। ਮੈਂ ਜਿੱਦਾਂ ਜਿੱਦਾਂ ਬਣਾਉਂਗੀ ਜਿਹੜੇ ਹਿਸਾਬ ਨਾਲ ਤੁਹਾਨੂੰ ਉੱਦਾਂ ਹੀ ਤੁਹਾਨੂੰ ਮੈਂ ਦੱਸਿਆ ਕਰੂੰਗੀ। ਇਹ ਆਪਾਂ ਬਣਾਈ ਹੈਗੀ ਆ ਜਿਵੇਂ ਸੋਲਾਂ ਵਾਲੀ ਪਾਓ, ਸਤਾਰਾਂ, ਅਠਾਰਾਂ, ਤਿੰਨ ਜਿਨ੍ਹਾਂ ਦੀ ਕਵਰ ਛਾਤੀ ਤੋਂ ਆਊਗੀ, ਉਹਨਾਂ ਦੀ ਪ੍ਰੋਪਰ ਇਹ ਨਾਪ ਸਹੀ ਆਊਗਾ। ਤੁਸੀਂ ਛਿਆਲੀ ਰੱਖ ਲਓ, ਸੰਤਾਲੀ ਬਸ, ਨਾ ਪੰਤਾਲੀ ਰੱਖਣੇ ਨਾ ਅਠਤਾਲੀ ਰੱਖਣੇ ਆ, ਬਸ ਤੁਸੀਂ ਦੋ ਸਾਈਜ਼ ਇਹ ਰੱਖ ਸਕਦੇ ਆ ਪ੍ਰੋਪਰ ਤੁਸੀਂ। ਲਓ ਜੀ ਦੇਖੋ, ਤੇ ਇਹ ਮੈਂ ਤੁਹਾਨੂੰ ਸਾਈਜ਼ ਦੇ ਹਿਸਾਬ ਨਾਲ ਦੱਸਿਆ ਕਰੂੰ। ਜਿੱਦਾਂ ਹੁਣ ਆਪਾਂ ਕੋਟੀਆਂ ਬਣਾਉਣੀਆਂ, ਉਹ ਹੈਗੀ ਆ ਉੱਨੀ, ਵੀਹ, ਇੱਕੀ, ਤੁਹਾਨੂੰ ਉਹਦਾ ਉਹਦੇ ਬਾਰੇ ਦੱਸਾਂਗੇ ਤੁਹਾਨੂੰ, ਹਨਾ। ਲਓ ਜੀ ਦੇਖੋ, ਤੇ ਇਹ ਆਪਾਂ ਰੱਖਿਆ ਜੀ ਉਨੱਤੀ ਉਨੱਤੀ ਜੋਟੇ। ਇਹ ਤੁਸੀਂ ਉਨੱਤੀ ਨਹੀਂ, ਇਹ ਅਠਾਈ ਜੋਟੇ ਰੱਖੇ ਆਪਾਂ। ਹਾਂ, ਅਠਾਈ ਜੋਟੇ ਆ। ਲਓ ਜੀ, ਇਹ ਆਪਾਂ ਅਠਾਈ ਜੋਟੇ ਇੱਕ ਸਾਈਡ ਦੇ ਆਪਾਂ ਅਠਾਈ ਜੋਟੇ ਰੱਖ ਲਿਆ ਚੀਜ਼ ਦੇ। ਜਿਹੜੀਆਂ ਭੈਣਾਂ ਮੇਰੀਆਂ ਘਰੇ ਬਣਾਉਣੀਆਂ ਚਾਹੁੰਦੀਆਂ, ਜ਼ਰੂਰ ਬਣਾਇਓ, ਟਰਾਈ ਕਰਿਓ। ਜਿਹਨੇ ਆਪਾਂ ਤੋਂ ਬਣਵਾਉਣੀਆਂ ਤੇ ਆਪਾਂ ਸਕਰੀਨ ਤੇ ਨੰਬਰ ਆਪਣਾ ਹੋਊਗਾ, ਤੁਸੀਂ ਆਪਣੇ ਤੋਂ ਵੀ ਬਣਵਾ ਸਕਦੇ ਆ। ਰੇਟ ਵਗੈਰਾ ਮੈਂ ਤੁਹਾਨੂੰ ਪਿੰਡ ਕਾਲੇ ਕਰੇ ਦੱਸੂਗੀ, ਇਹਦੇ ਸਿਰਫ ਤੁਹਾਨੂੰ ਮੈਂ ਲਵਾਈ ਚੜਾਈ ਬਾਰੇ ਦੱਸ ਰਹੀ ਹਾਂ। ਲਓ ਜੀ, ਆਪਾਂ ਅਠਾਈ ਜੋਟੇ ਇੱਧਰੋਂ ਪਾ ਲਏ ਤੇ ਅਠਾਈ ਜੋਟੇ ਇੱਧਰੋਂ ਪਾ ਲਏ। ਇਹ ਪ੍ਰੋਪਰ ਤਿੰਨ ਸੋਲਾਂ, ਸਤਾਰਾਂ, ਅਠਾਰਾਂ ਦਾ ਨਾਪ ਪ੍ਰੋਪਰ ਸਹੀ ਆਊਗਾ ਇਹ। ਤੇ ਇਹ ਹੋ ਗਏ ਜੀ, ਦੇਖੋ ਜੀ, ਤੇ ਲਵਾਈ ਆਪਾਂ ਇਹਦੀ ਰੱਖੀ ਹੈਗੀ ਆ। ਦੇਖੋ ਜੀ, ਭੈਣਾਂ ਕਹਿੰਦੇ ਸਾਨੂੰ ਲਵਾਈ ਦੱਸਿਆ ਕਰੋ। ਹਾਂਜੀ, ਮੈਂ ਜ਼ਰੂਰ ਤੁਹਾਨੂੰ ਲਵਾਈ ਪ੍ਰੋਪਰ ਇੱਕੋ ਹੀ ਹੁੰਦੀ ਹੈ, ਲਵਾਈ ਦਾ ਨਹੀਂ ਹੁੰਦਾ ਗਾ, ਇਹ ਥੋੜ੍ਹਾ ਜਿਹਾ ਚੜਾਈ ਦਾ ਹੋ ਜਾਂਦਾ ਗਾ। ਲਓ ਜੀ, ਆਪਾਂ ਅਠਾਰਾਂ ਇੰਚ ਤੇ ਮੋਢਾ ਕੱਢਦੇ ਹੁੰਦੇ ਹਾਂ, ਸਾਈਜ਼ ਵੱਡਾ ਛੋਟਾ ਜਿੰਨਾ ਮਰਜ਼ੀ ਹੋਵੇ। ਲਓ ਜੀ ਦੇਖੋ ਜੀ, ਇਹ ਪ੍ਰੋਪਰ ਆਪਾਂ ਅਠਾਰਾਂ ਇੰਚ ਤੇ ਮੋਢਾ ਕੱਢਿਆ ਗਾ, ਇੱਥੋਂ ਲੈ ਕੇ ਅਠਾਰਾਂ ਤੇ। ਦੇਖੋ ਜੀ, ਅਠਾਰਾਂ ਇੰਚ ਤੇ ਆਪਾਂ ਮੋਢਾ ਕੱਢਿਆ ਗਾ। ਦੇਖੋ, ਇੱਥੋਂ ਤੋਂ ਲੈ ਕੇ ਇਹ ਆਹ ਚੀਜ਼ ਅਠਾਰਾਂ ਇੰਚ ਤੇ ਆ। ਇਹ ਤੁਸੀਂ ਅਠਾਰਾਂ ਤੇ ਕੱਢਣਾ ਹੈਗਾ, ਅਠਾਰਾਂ ਇੰਚ ਤੇ। ਦੇਖੋ ਜੀ, ਇਹ ਅਠਾਰਾਂ ਇੰਚ ਦੇ ਹੋ ਗਿਆ। ਇਹ ਚਲੋ ਥੋੜ੍ਹਾ ਜਿਹਾ ਸਾਈਜ਼ ਵੀ ਪਤਲੇ ਦੇ ਆ, ਪਤਲੇ ਦੇ ਕਿਉਂਕਿ ਫਿਰ ਆਪਾਂ ਨੂੰ ਮੋਢੇ ਥੋੜ੍ਹੇ ਛੋਟੇ ਰੱਖ ਲਓ, ਕੋਈ ਗੱਲ ਨਹੀਂ। ਇੰਚ ਦੋ ਇੰਚ ਦਾ ਉੱਧਰ ਇੱਧਰ ਹੋ ਸਕਦਾ, ਜ਼ਿਆਦਾ ਨਹੀਂ ਹੁੰਦਾ ਹੈਗਾ ਇਹਦਾ। ਲਓ ਜੀ, ਪ੍ਰੋਪਰ ਆਪਣੀ ਪੱਚੀ ਇੰਚ ਦੀ ਲਵਾਈ ਆ ਇਹ। ਹਾਂਜੀ, ਛੱਬੀ ਹੋ ਜੇ, ਸਾਢੇ ਛੱਬੀ ਹੋ ਜੇ, ਕੋਈ ਗੱਲ ਨਹੀਂ, ਯਾਨੀ ਚੌਵੀ, ਸਾਢੇ ਚੌਵੀ ਨਾ ਹੋਵੇ, ਇਹ ਘੱਟ ਨਹੀਂ ਹੋਣੀ ਚਾਹੀਦੀ। ਛੱਬੀ ਹੋ ਜੇ, ਸਾਢੇ ਛੱਬੀ ਹੋ ਜੇ, ਇੰਨੀ ਕੋਈ ਗੱਲ ਨਹੀਂ, ਯਾਨੀ ਘੱਟ ਉੱਚੀ ਜੋ ਸ਼ਾਰਟ ਹੋ ਜੂਗੀ, ਨਹੀਂ ਚੰਗੀ ਲੱਗਣੀ ਗੀ। ਲਓ ਜੀ ਦੇਖੋ, ਇਹ ਸਾਰੀ ਆਪਣੀ ਇੱਥੋਂ ਤੋਂ ਲੈ ਕੇ ਪੱਚੀ ਇੰਚ ਦੀ ਲਵਾਈ ਹੋ ਗਈ। ਲਓ ਜੀ, ਇਹ ਆਪਾਂ ਜੇਬਾਂ ਦਾ ਦੱਸਦੇ ਤੁਹਾਨੂੰ। ਦੇਖੋ ਜੀ, ਆਪਾਂ ਚੀਜ਼ ਦਾ ਮੁੱਲ ਲੈਂਦੇ ਆ, ਹਨਾ, ਚੀਜ਼ ਬਣਾਉਣੇ ਤੁਹਾਨੂੰ ਆਪਦੀ ਆਪਣੀ ਚੀਜ਼ ਮੂੰਹ ਤੁਹਾਨੂੰ ਬੋਲ ਕੇ ਦੱਸਦੀ ਆ ਵੀ ਆਪਣੀ ਚੀਜ਼ ਬਣੀ ਹੋਈ ਆ। ਲਓ ਜੀ, ਆਪਾਂ ਛੇ ਇੰਚ ਦੀ ਆਪਾਂ ਜੇਬ ਕੱਢੀ ਆ। ਦੇਖੋ ਛੇ ਇੰਚ ਦੀ ਆਪਾਂ ਲੰਬਾਈ ਦੀ ਜੇਬ ਕੱਢੀ ਆ। ਜੇਬ ਦਾ ਤੁਹਾਨੂੰ ਮੈਂ ਪ੍ਰੋਪਰ ਦੱਸਤਾ ਸੀ ਵੀ ਆਪਾਂ ਕਿੱਦਾਂ ਕੱਢਣੀ ਆ, ਹਨਾ। ਤੇ ਆਹ ਦੇਖੋ, ਜਿੱਦਾਂ ਮੈਂ ਤੁਹਾਨੂੰ ਪ੍ਰੋਪਰ ਤੁਹਾਨੂੰ ਜੇਬ ਵੀ ਦੱਸੀ ਸੀਗੀ ਤੇ ਕਿੰਨੀ ਵਧੀਆ ਆਪਾਂ ਜੇਬ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਇਹ ਤਾਂ ਪਤਾ ਨਹੀਂ ਮੇਰੀ ਭੈਣ ਦੀ, ਇਹ ਮਾਨਸਾ ਤੋਂ ਆ। ਵੈਸੇ ਆਪਾਂ ਕੋਲ ਐਡਰੈਸ ਨਹੀਂ ਹੈ, ਗੱਲ ਤਾਂ ਵੈਸੇ ਆਪਾਂ ਫੋਨ ਤੇ ਕਰਦੇ ਰਹਿੰਦੇ, ਪਿੰਡ ਦਾ ਆਪਾਂ ਨੂੰ ਅਜੇ ਨਹੀਂ ਪਤਾ ਗਾ ਤੇ ਨਾ ਹੀ ਜ਼ਿਆਦਾ ਮੈਂ ਪਿੰਡ ਦਾ ਵੇਰਵਾ ਪਾਉਣੀ ਹੁੰਦੀ ਆ, ਮੈਂ ਸ਼ਹਿਰ ਹੀ ਦੱਸਦੀ ਹੁੰਦੀ ਆ। ਤੇ ਇਹ ਇਹਨਾਂ ਦਾ ਐਡਰੈਸ ਵੀ ਆਪਾਂ, ਕਿਉਂਕਿ ਇਹਨਾਂ ਨੇ ਹਜੇ ਆਪਾਂ ਨੂੰ ਗੂਗਲ ਪੇ ਨਹੀਂ ਕੀਤਾ ਹੈਗਾ, ਤੇ ਆਪਾਂ ਪਿੰਡ ਕਾਲੇ ਕੇ ਵੀ ਜਦੋਂ ਇਹ ਗੂਗਲ ਪੇ ਹੋ ਗਿਆ ਆਪਾਂ ਫੇਰ ਕੋਰੀਅਰ ਕਰਾਵਾਂਗੇ। ਜਿੰਨਾ ਚਿਰ ਆਪਾਂ ਨੂੰ ਕੋਰੀਅਰ ਆਪਾਂ ਓਨਾ ਚਿਰ ਨਹੀਂ ਕਰਾਉਂਦੇ ਜਿੰਨਾ ਚਿਰ ਆਪਾਂ ਨੂੰ ਪੈਸੇ ਨਹੀਂ ਆਪਣੇ ਕੋਲੇ ਆਏ ਹੁੰਦੇਗੇ, ਠੀਕ ਹੈ ਨਾ। ਇਹ ਤੁਹਾਨੂੰ ਮੈਂ ਦਿਖਾਉਣੀ ਆ, ਬਸ ਲੰਬਾਈ ਚੌੜਾਈ ਬਾਰੇ ਦੱਸਿਆ, ਕਿਉਂਕਿ ਸਵੇਰੇ ਆਪਾਂ ਜਾਣਾ ਵਾ ਕੋਰੀਅਰ ਕਰਵਾਉਣ, ਫਿਰ ਕਾਹਲੀ ਹੋਊਗੀ ਦੋ ਚਰਨਾਂ ਤੇ ਮੈਨੂੰ ਵੀਡੀਓ ਬਣਾਉਣੀ ਔਖੀ ਹੋਊਗੀ, ਤਾਂ ਹੀ ਫਿਰ ਮੈਂ ਅੱਜ ਬਣਾਤੀ। ਦੇਖੋ ਜੀ, ਇਹ ਵੀ ਫਿਰ ਤੁਹਾਨੂੰ ਆਪਾਂ ਕਿਸੇ ਦਿਨ ਫਿਰ ਜਦੋਂ ਮੈਂ ਫੇਰ ਬਣਾਈ ਆਪਾਂ ਫੇਰ ਤੁਹਾਨੂੰ ਦੱਸਾਂਗੇ ਤੇ ਵੀ ਇਹ ਤੁਸੀਂ ਕਿਵੇਂ ਜੜਨੀ ਹੈ। ਲਓ ਜੀ, ਲਓ ਜੀ, ਜਾਕਟ ਆਪਣੀ ਬਣ ਕੇ ਲੰਬਾਈ ਚੌੜਾਈ ਬਾਰੇ ਤੁਹਾਨੂੰ ਦੱਸਤਾ ਮੈਂ ਵੀ ਇਹ ਹੈਗੀ ਸੋਲਾਂ, ਸਤਾਰਾਂ, ਅਠਾਰਾਂ ਤਿੰਨਾਂ ਇੰਚਾਂ ਦੀ। ਇਹ ਹੈਗੀ ਨੇ ਵੀ ਤੁਸੀਂ ਛਿਆਲੀ ਜੋਟੇ ਮਗਰ ਪਾ ਲਓ ਤੇ ਉਨੱਤੀ ਜੋਟੇ, ਅਠਾਈ ਜੋਟੇ, ਸਤਾਈ ਜੋਟੇ ਤੁਸੀਂ ਮੂਹਰੇ ਪਾ ਲਓ, ਕਿਉਂਕਿ ਇੰਚ ਦੋ ਵੀ ਇੱਕ ਜੋਟੇ ਦਾ ਦੋ ਜੋਟੇ ਦਾ ਕੋਈ ਇੱਧਰ ਉੱਧਰ ਨਹੀਂ ਹੁੰਦਾ, ਜ਼ਿਆਦਾ ਨਹੀਂ ਹੋਣੀ ਚਾਹੀਦੀ ਇਹ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਵੀ ਤੁਹਾਨੂੰ ਮੈਂ ਬਣਾ ਕੇ ਦਿਖਾਇਆ ਸੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਤਿਆਰ ਹੋਇਆ ਸੀ। ਲਓ ਚਲੋ ਜੀ, ਠੀਕ ਆ, ਵੀਡੀਓ ਆਪਾਂ ਐਂਡ ਕਰਦੇ। ਬਸ ਤੁਹਾਨੂੰ ਦੱਸਤਾ ਵੀ ਆਪਾਂ ਲੰਬਾਈ ਚੌੜਾਈ ਬਾਰੇ ਦੱਸਤਾ ਗਾ। ਇਹ ਜਾਕਟ ਬਣ ਕੇ ਤਿਆਰ ਹੋਈ ਆ। ਬਣੀਆਂ ਆਪਣੀਆਂ ਜਰਾਬਾਂ ਵੀ, ਆਪਾਂ ਜਰਾਬਾਂ ਵੀ ਨਾਲ ਘੱਲਣੀਆਂ। ਜਰਾਬਾਂ ਦਾ ਮੇਰਾ ਚੇਤਾ ਭੁੱਲ ਗਿਆ, ਨਹੀਂ ਚੇਤਾ ਨਹੀਂ ਮੇਰਾ ਆਇਆਗਾ ਵੀ ਮੈਂ ਤੁਹਾਨੂੰ ਜਰਾਬਾਂ ਵੀ ਤੁਹਾਨੂੰ ਦੱਸਾਂ ਵੀ ਮੈਂ ਕਿੰਨੇ ਜੋਟੇ ਇੱਥੋਂ ਪਾਉਣੇ, ਕੋਈ ਜਿੱਧਰ ਆਪਾਂ ਫੇਰ ਬਣਾਈਏ ਨਾ, ਜਰਾਬਾਂ ਨੂੰ ਆਰਡਰ ਆਇਆ ਜਰਾਬਾਂ ਦਾ, ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਜੋਟੇ ਇੱਧਰੋਂ ਪਾ ਕੇ ਤੇ ਕਿੰਨੇ ਇੱਥੋਂ ਜੋਟੇ ਪਾ ਕੇ ਲੰਬਾਈ ਕਿੰਨੀ ਕਰਨੀ ਹੈ, ਕਿੰਨੀ ਚੌੜਾਈ ਕਰਨੀ ਹੈ, ਇਹ ਤੁਹਾਨੂੰ ਫੇਰ ਦੱਸੂੰਗੀ ਬਣਾ ਕੇ ਮੈਂ। ਤੇ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਬਹੁਤ ਧੰਨਵਾਦ ਮੇਰੀ YouTube family ਪਰਿਵਾਰ ਦਾ, ਤੁਸੀਂ ਮੈਨੂੰ ਇੰਨਾ ਵਧੀਆ ਪਿਆਰ ਦਿੱਤਾ, ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ। ਇੱਕ ਬਰਨਾਲੇ ਤੋਂ ਆਪਾਂ ਨੂੰ ਫੋਨ ਆਇਆ ਅੱਜ, ਸਾਡਾ ਆਪਣਾ ਪਿੰਡ ਤਾਂ ਵੀ ਕਾਲੇ ਕੇ ਮੋਗੇ ਜ਼ਿਲ੍ਹੇ 'ਚ, ਬਰਨਾਲੇ 'ਚ ਨਹੀਂ ਹੈਗਾ। ਤੇ ਉਹ ਭੈਣਾਂ ਨੇ ਆਪਣੇ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਮੈਨੂੰ ਲੱਗਿਆ। ਭੈਣ ਕਹਿੰਦੀ, ਭੈਣ ਜੀ ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀ ਹੈ, ਤੁਸੀਂ ਬਹੁਤ ਵਧੀਆ ਬੋਲਦੇ ਆ। ਤਹਿ ਦਿਲੋਂ ਧੰਨਵਾਦ ਮੇਰੀ ਭੈਣ ਦਾ। ਵੈਸੇ ਨਾਂ ਤਾਂ ਮੈਨੂੰ ਨਹੀਂ ਪਤਾ, ਫਿਰ ਮੈਂ ਨਾਂ ਵੀ ਬੋਲਦੀ ਉਹਨਾਂ ਦਾ। ਤੇ ਉਹਨਾਂ ਨੇ ਆਪਾਂ ਨੂੰ ਫੋਨ ਕਾਲ ਕੀਤਾ, ਬਹੁਤ ਧੰਨਵਾਦ ਭੈਣ ਨੇ। ਹੁਣ ਵੀਡੀਓ ਵੀ ਵੇਖਦੇ ਹੋਣਗੇ, ਕਹਿੰਦੇ ਸਾਨੂੰ ਤੁਹਾਡੀ ਵੀਡੀਓ ਬਹੁਤ ਵਧੀਆ ਲੱਗਦੀ ਹੈ, ਤੁਸੀਂ ਬੋਲਦੇ ਬਹੁਤ ਵਧੀਆ ਲੱਗਦੇ ਆ। ਬਹੁਤ ਜ਼ਿਆਦਾ ਮੈਨੂੰ ਇਹ ਜਦੋਂ ਦੀ ਮੈਂ ਜੋ ਵੀਡੀਓ ਬਣਾਉਣ ਲੱਗੀ ਹਾਂ, ਮੈਨੂੰ ਬਸ ਇਹੀ ਜ਼ਿਆਦਾ ਸੁਣਨ ਨੂੰ ਮਿਲਿਆ। ਭੈਣ ਕਹਿੰਦੀ, ਭੈਣੇ ਤੁਹਾਡੇ ਵੀ ਤੁਸੀਂ ਬੋਲਦੇ ਬਹੁਤ ਮਿੱਠਾ, ਬਹੁਤ ਪਿਆਰ ਨਾਲ ਬੋਲਦੇ ਆ ਅਤੇ ਬਹੁਤ ਵਧੀਆ ਵੀਡੀਓ ਹੁੰਦੀਆਂ ਨੇ। ਅਤੇ ਪਰ ਮੇਰੀਆਂ ਭੈਣਾਂ ਮੈਨੂੰ ਸਪੋਰਟ ਵੀ ਵੱਧ ਤੋਂ ਵੱਧ ਕਰੋ ਮੈਨੂੰ, ਪਿੰਡ ਕਾਲੇ ਕਿਆਂ ਨੂੰ ਵੀ, ਕਿਉਂਕਿ ਉਹਦੇ 'ਤੇ ਆਪਣੇ ਨਾ ਵਿਊ ਹੁਣ ਘੱਟ ਨੇ। ਅਤੇ ਰਿਕਵੈਸਟ ਆ ਮੇਰੀਆਂ ਭੈਣਾਂ ਦੀ ਤੁਹਾਡੀ ਵੀ ਤੁਹਾਡੀ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਹੁਣ। ਜੇ ਤੁਸੀਂ ਆਪਾਂ ਜ਼ਿਆਦਾ ਵਿਊ ਆਉਣਗੇ ਫਿਰ ਆਪਣੇ ਡਾਲਰ ਫੇਰ ਪੂਰੇ ਹੋਣਗੇ, ਹੈ ਨਾ, ਹਜੇ ਆਪਣੇ ਡਾਲਰ ਨਹੀਂ ਪੂਰੇ ਹੋਏਗੇ। ਅਤੇ ਰਿਕਵੈਸਟ ਆ ਮੇਰੀਆਂ ਭੈਣਾਂ ਦੀ, ਕਿਉਂਕਿ ਵੀਡੀਓ ਬਣਾਉਣ ਨੂੰ ਬਹੁਤ ਕਾਫੀ ਟਾਈਮ ਲੱਗਦਾ, ਬਹੁਤ ਸਟਰਗਲ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ ਆ, ਹੈ ਨਾ। ਅਤੇ ਦੇਖੋ ਜੀ ਹੁਣ ਟਾਈਮ ਸਾਢੇ ਛੇ ਦਾ ਹੋ ਗਿਆ, ਹੈ ਨਾ, ਛੇ ਵੱਜ ਗਏ। ਅਤੇ ਧਾਰ ਚੋ ਕੇ ਅਤੇ ਮੈਂ ਆਖਿਆ ਵੀ ਚੱਲ ਜਲਦੀ ਮੈਂ ਪਹਿਲਾਂ ਵੀਡੀਓ ਬਣਾਵਾਂ। ਅੱਜ ਕੱਪੜੇ ਦੀ ਨਹੀਂ ਪਾਈ ਮੈਂ ਵੀਡੀਓ, ਅਤੇ ਹਜੇ ਮੇਰੇ ਕੰਮ ਕੁਛ ਵੇਟਿੰਗ 'ਚ ਪਿਆ। ਮੈਂ ਕਿਹਾ ਚਲੋ, ਕਿਉਂਕਿ YouTube ਦਾ ਖਿਆਲ ਰੱਖਣਾ ਸਾਨੂੰ ਬਹੁਤ ਜ਼ਰੂਰ ਹੁੰਦਾ ਗਾ, ਇਹ ਜ਼ਰੂਰੀ ਹੁੰਦਾ ਵਾ। ਅਤੇ ਕਿਉਂਕਿ ਤੇ ਮੈਂ ਕਿਹਾ ਚਲੋ ਜੀ ਮੈਂ ਵੀਡੀਓ ਪਾ ਕੇ ਦਿਖਾਵਾਂ ਭੈਣਾਂ ਨੂੰ ਜਿਹਦੀ ਲਵਾਈ ਚੜਾਈ ਬਾਰੇ ਡਿਜ਼ਾਈਨ ਮੈਂ ਤੁਹਾਨੂੰ ਦੱਸਤਾ ਸੀਗਾ। ਬਹੁਤ ਤਹਿ ਦਿਲੋਂ ਧੰਨਵਾਦ ਮੇਰੀ ਬਰਨਾਲੇ ਵਾਲੀ ਭੈਣ ਨੇ ਜਿਨ੍ਹਾਂ ਨੇ ਆਪਾਂ ਨੂੰ ਫੋਨ ਕਾਲ ਕੀਤਾ। ਕਹਿੰਦੇ ਮੈਂ ਤੁਹਾਨੂੰ ਜੱਕਦੇ ਜੱਕਦਿਆਂ ਨੇ ਫੋਨ ਕੀਤਾ। ਕੋਈ ਗੱਲ ਨਹੀਂ ਭੈਣੇ, ਮੈਨੂੰ ਜਦੋਂ ਮਰਜ਼ੀ ਫੋਨ ਲਾਓ, ਮੈਂ ਮੈਂ ਫੋਨ ਮੈਂ ਹੀ ਚੱਕੂੰਗੀ ਜਾਂ ਮੇਰਾ ਬੇਟਾ ਗਿਆ ਵੀ ਚੱਕੂਗਾ ਅਤੇ ਜਾਂ ਮੈਂ। ਵੈਸੇ ਮੇਰਾ ਫੋਨ ਕੋਈ ਚੱਕਦਾ ਨਹੀਂ ਹੈਗਾ, ਜਾਂ ਮੇਰਾ ਬੇਟਾ ਚੱਕ ਲੈਂਦਾ ਹੁੰਦਾ ਅਤੇ ਜਾਂ ਬਸ ਮੈਂ ਚੱਕਦੀ ਨਹੀਂ। ਕੋਈ ਗੱਲ ਨਹੀਂ ਸੀ, ਜਦੋਂ ਮਰਜ਼ੀ ਮੈਨੂੰ ਫੋਨ ਲਾਓ। ਕਹਿੰਦੀ ਮੈਂ ਚੱਕਦੀ ਨੇ ਫੋਨ ਲਾਇਆ। ਕੋਈ ਗੱਲ ਨਹੀਂ ਭੈਣ, ਚੱਕਣ ਵਾਲੀ ਕਿਹੜੀ ਗੱਲ ਆ, ਹੈ ਨਾ। ਤੇ ਸਗੋਂ ਆਪਾਂ ਤਾਂ YouTube family ਪਰਿਵਾਰ ਇੱਕ ਦੂਜੇ ਤੋਂ ਵੀ ਵੱਧ ਕੇ ਆ, ਹਨਾ। ਚਲੋ ਜੀ, ਅੱਜ ਮੈਂ ਤੁਹਾਨੂੰ ਇੰਨੀਆਂ ਗੱਲਾਂ ਸੁਣਾਤੀਆਂ ਨੇ ਅਤੇ ਆਪਾਂ ਅੱਜ ਵੀਡੀਓ ਕੱਪੜਿਆਂ ਦੀ ਨਹੀਂ ਲੈ ਕੇ ਆਏ। ਮੈਂ ਕਿਹਾ ਚਲੋ ਜਾਕਟਾਂ ਕੁੱਟੀਆਂ ਦੀ ਲੈ ਕੇ ਆਉਣੀ ਆ। ਅਤੇ ਜਿਹਦੇ ਨਾਲ ਆਪਾਂ ਜਰਾਬਾਂ ਬਣਾਈਆਂ, ਅਤੇ ਫਿਰ ਮੈਂ ਤੁਹਾਨੂੰ ਜਰਾਬਾਂ ਦਾ ਵੀ ਦੱਸੂੰਗੀ ਵੀ ਕਿੰਨੀ ਲਵਾਈ, ਕਿੰਨੇ ਜੋਟੇ ਪਾਏ ਆਪਾਂ। ਚਲੋ ਜੀ ਠੀਕ ਹੈ, ਬਹੁਤ ਧੰਨਵਾਦ ਮੇਰੀ YouTube family ਦਾ। ਉਹ ਆਵਾਜ਼ ਤਾਂ ਮੇਰੀ ਨਾ ਥੋੜ੍ਹੇ ਪੇਨ ਹੁੰਦਾ ਕਰਕੇ ਮੈਂ ਤਾਂ ਥੋੜ੍ਹੀ ਘੱਟ ਬੋਲਦੀ ਸੀਗੀ। ਆਵਾਜ਼ ਆਪਣੀ ਬਹੁਤ ਉੱਚੀ, ਆਵਾਜ਼ ਨਹੀਂ ਕੋਈ ਗੱਲ ਹੈਗੀ, ਆਵਾਜ਼ ਤਾਂ ਮੇਰੀ ਸਗੋਂ ਉੱਚੀ ਆ, ਮੈਂ ਮੈਕ ਨਹੀਂ ਲਾਉਂਦੀ ਗੀ ਕਿਉਂਕਿ ਮੇਰੀ ਤਾਂ ਵੈਸੇ ਹੀ ਆਵਾਜ਼ ਉੱਚੀ ਆ। ਅਤੇ ਲਓ ਜੀ, ਬਹੁਤ ਧੰਨਵਾਦ ਆਪਣੇ ਨਾਲ ਜਿਹੜੇ ਨਿੱਤ ਨਵੇਂ ਜੁੜਦੇ ਆ YouTube family ਆਪਣੇ ਨਾਲ। ਚਲੋ ਜੀ ਠੀਕ ਆ, ਬਹੁਤ ਧੰਨਵਾਦ।